ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਤੁਹਾਨੂੰ ਪਤਾ ਹੈ ਆਪਣੇ ਪੰਜਾਬ 'ਚ ਜਿਹੜੀ ਬਿਮਾਰੀ ਬਾਈ ਕੈਂਸਰ ਨਾਂ ਦੀ ਕਿੰਨੀ ਕੁ ਜ਼ਿਆਦਾ ਫੈਲ ਰਹੀ ਹੈ। ਬਹੁਤ ਨਜਾਇਜ਼ ਕੈਂਸਰ ਬਿਮਾਰੀ ਹੈ ਜਿਹੜੀ ਜ਼ਿਆਦਾ ਫੈਲ ਰਹੀ ਹੈ, ਇੱਕ ਖਾਣੇ ਪੀਣੇ ਕਰਕੇ। ਆਪਾਂ ਬਾਈ ਆਪਦਾ ਖਾਣਾ ਪੀਣਾ ਜੇ ਸਾਰੇ ਬੰਦੇ ਸੈੱਟ ਕਰ ਲਈਏ ਨਾ, ਆਪਣੇ ਪਰਿਵਾਰ ਸੰਤੁਸ਼ਟ ਨੇ। ਆਪਾਂ ਪੈਸੇ ਨੂੰ ਤਾਂ ਹਰ ਇੱਕ ਬੰਦਾ ਭੱਜਦਾ ਵੀ ਪੈਸੇ ਦੀ ਦੌੜ ਨੂੰ, ਪੈਸਾ ਕਮਾਈਏ, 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 ਹੈ ਨਾ। ਪਰ ਕਮਾ ਰਹੇ ਕਿਹਦੀ ਖਾਤਰ ਆ, ਉਹ ਆਪਾਂ ਨੂੰ ਸੋਚਣਾ ਚਾਹੀਦਾ ਵੀ ਜਿਹਦੇ ਖਾਤਰ ਕਮਾ ਰਹੇ ਹਾਂ, ਜੇ ਉਹ ਸੇਫ ਨੇ, ਸਹੀ ਨੇ, ਤੰਦਰੁਸਤ ਨੇ, ਤਾਂ ਹੀ ਆਪਾਂ ਉਹਨਾਂ ਨੂੰ ਪੈਸਾ ਕਮਾ ਕੇ ਦੇਣ ਵਾਸਤੇ ਆਪਦੀ ਲਾਲਸਾ ਵਧਾਉਂਦੇ ਹਾਂ। ਮੇਰਾ ਕਹਿਣ ਦਾ ਭਾਵ ਇਹ ਹੈ ਬਾਈ ਜੀ, ਆਪਣੇ ਪੰਜਾਬ 'ਚ ਕੰਮ ਦਾ ਕੋਈ ਘਾਟਾ ਨਹੀਂ, ਕੰਮ ਕੋਈ ਏ ਹੈ ਚਾਹੇ, ਕਿਸੇ ਚੀਜ਼ 'ਚ ਘਾਟਾ ਨਹੀਂ। ਜਿਹੜੇ ਆਪਣੇ ਆਮ ਖੇਤੀ ਕਰਨ ਵਾਲੇ ਜੱਟ ਪਰਿਵਾਰ ਜਾਂ ਕੋਈ ਸ਼ਹਿਰਾਂ 'ਚ ਹੈ, ਜਿਹਦੇ ਕੋਲੇ ਤਾਂ ਚਲੋ ਨਹੀਂ ਜਗ੍ਹਾ, ਉਹਦਾ ਆਪਾਂ ਕੀ ਕਹਿ ਸਕਦੇ ਹਾਂ। ਨਹੀਂ ਬਾਈ ਜੀ, ਇੱਕ ਇੱਕ ਪਸ਼ੂ ਹਰ ਇੱਕ ਬੰਦੇ ਨੂੰ ਰੱਖਣਾ ਚਾਹੀਦਾ ਹੈ। ਇੱਕ ਜਾਂ ਦੋ ਮੱਝਾਂ, 20-20, 25-25 ਲੱਖ ਰੁਪਈਆ ਆਪਾਂ ਕੋਠੀਆਂ ਤੇ ਤਾਂ ਲਾ ਦਿੰਦੇ ਹਾਂ। ਇੱਕ ਆਪਾਂ ਲੱਖ 50 ਹਜ਼ਾਰ ਰੁਪਈਆ ਮੱਝਾਂ ਦਾ ਬਰਾਂਡਾ ਪਾਣ ਤੇ ਬਹੁਤ ਤਕਲੀਫ ਮੰਨਦੇ ਹਾਂ ਵੀ ਪਸ਼ੂ ਦੁੱਧ ਮੁੱਲ ਲੈ ਲਿਆ ਕਰਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਪਹਿਲਾਂ ਨਾਲੋਂ ਪਸ਼ੂ ਤਾਂ ਬਹੁਤ ਨਜਾਇਜ਼ ਘਟ ਗਏ, ਦੁੱਧ ਦੀ ਖਪਤ ਦੁੱਗਣੀ ਵੱਧ ਗਈ। ਤੇ ਇਹਨੂੰ ਆਪਾਂ ਇਸੇ ਲੋਟ ਰੋਕ ਸਕਦੇ ਹਾਂ ਬਾਈ ਨਕਲੀ ਦੁੱਧ ਨੂੰ, ਜੇ ਆਪਾਂ ਆਪਦਾ ਦੁੱਧ ਆਪ ਪੈਦਾ ਕਰਾਂਗੇ, ਕਿਸੇ ਤੇ ਆਪਾਂ ਨਾ ਡਿਪੈਂਡ ਰਹੀਏ। ਆਪਦਾ ਦੁੱਧ ਆਪ ਪੈਦਾ ਕਰੋ, ਆਪਦੇ ਪੀਣ ਜੋਗੀ ਰੱਖ ਲਓ ਯਾਰ, ਵੇਚਣ ਵਾਲੀ ਗੱਲ ਛੱਡੋ। ਆਪਦਾ ਪੀਣ ਜੋਗਾ ਇੱਕ ਨਾ ਅੱਧਾ ਪਸ਼ੂ ਬੰਦੇ ਨੂੰ ਜ਼ਰੂਰ ਰੱਖਣਾ ਚਾਹੀਦਾ ਹੈ, ਚਾਹੇ ਕੋਈ ਨੌਕਰੀ ਪੇਸ਼ੇ ਵਾਲਾ ਹੈ, ਚਾਹੇ ਕੋਈ ਖੇਤੀ ਵਾਲਾ ਹੈ, ਚਾਹੇ ਕੋਈ ਊਂ ਹੈ। ਅੱਜ ਕੱਲ੍ਹ ਆਪਣੇ ਪਿੰਡਾਂ 'ਚ ਵੀ ਜਿਹੜੇ ਖੇਤੀ ਵੀ ਕਰਦੇ ਨੇ, ਉਹ ਵੀ ਡੰਗਰ ਰੱਖ ਕੇ ਪਸੰਦ ਨਹੀਂ, ਬਲਕਿ ਡੰਗਰਾਂ 'ਚ ਕਮਾਈ ਬਹੁਤ ਸੋਹਣੀ ਹੈ। ਹਰ ਇੱਕ ਬੰਦਾ ਰੋਟੀ ਬਹੁਤ ਸੋਹਣੀ ਖਾ ਸਕਦਾ ਇੱਥੇ ਰਹਿ ਕੇ, ਕੋਈ ਦੇਸਾਂ ਵਿਦੇਸਾਂ 'ਚ ਜਾਣ ਦੀ, ਘਰ ਛੱਡਣ ਦੀ ਲੋੜ ਨਹੀਂ, ਜੇ ਆਪਾਂ ਉਰੀ ਪੰਜ ਚਾਰ ਮੈਸਾਂ ਰੱਖ ਕੇ ਆਪਦੀ ਕਬੀਲਦਾਰੀ ਤੋਰਨੀ ਚਾਹੀਏ। ਜੇ ਕੋਈ ਵੱਡਾ ਕਾਰੋਬਾਰ ਕਰਨਾ ਚਾਹੁੰਦਾ, ਬਾਹਲੀ ਕਮਾਈ ਕਰਨਾ ਚਾਹੁੰਦਾ, ਤਾਂ ਉਹ ਇਸ ਨੂੰ ਵੱਡਾ ਵੀ ਕਰ ਸਕਦਾ ਹੈ। ਇਹੀ ਮੇਰਾ ਸੁਝਾਅ ਹੈ ਕਿ ਬਾਈ ਨਾਲੇ ਬਿਮਾਰੀਆਂ ਤੋਂ ਬਚੋਗੇ, ਨਾਲੇ ਕਮਾਈ ਸੋਹਣੀ ਕਰੋਗੇ। ਇੱਕ ਇੱਕ ਦੋ ਦੋ ਮੱਝਾਂ ਜ਼ਰੂਰ ਰੱਖੋ ਆਪਦੇ ਦੁੱਧ ਪੀਣ ਵਾਸਤੇ, ਕਿਉਂਕਿ ਦੁੱਧ ਦੀ ਆਈਟਮ ਇੱਕ ਇਹੋ ਜਿਹੀ ਆਈਟਮ ਹੈ, ਇਹ ਤੋਂ ਹਰ ਇੱਕ ਆਈਟਮ ਬਣਦੀ ਹੈ ਬਾਈ। ਖੋਆ, ਦੁੱਧ, ਦਹੀਂ, ਪਨੀਰ, ਲੱਸੀ, ਹਰ ਇੱਕ ਚੀਜ਼ ਦੁੱਧ ਤੋਂ ਤਿਆਰ ਹੁੰਦੀ ਹੈ। ਦੁੱਧ ਆਪਣੇ ਵਾਸਤੇ ਬਹੁਤ ਅੰਮ੍ਰਿਤ ਚੀਜ਼ ਹੈ। ਦੁੱਧ ਪੁੱਤ ਪਰਮਾਤਮਾ ਨੇ ਆਪਾਂ ਨੂੰ ਬਹੁਤ ਵੱਡਾ ਰਿਜ਼ਕ ਦਿੱਤਾ ਸੀ, ਜਿਹੜਾ ਕਿ ਆਪਾਂ ਹੁਣ ਇਹਨੂੰ ਭੁੱਲਦੇ ਜਾਂਦੇ ਹਾਂ। ਇਸ ਕਰਕੇ ਬਾਈ ਜੀ ਮੇਰਾ ਇਹੀ ਸੁਝਾਅ ਹੈ, ਮਾੜਾ ਕਹਿਣ ਵਾਲੇ ਤੁਹਾਨੂੰ ਪਤਾ ਬੈਡ ਕਮੈਂਟ ਵਾਲੇ ਵੀ ਬੈਠੇ ਨੇ। ਮੈਂ ਕਿਸੇ ਦਾ ਕੋਈ ਜਾਨੀ ਦੁਸ਼ਮਣ ਨਹੀਂ ਬਾਈ, ਤੁਹਾਡੇ ਵਾਸਤੇ, ਤੁਹਾਡੇ ਭਲੇ ਵਾਸਤੇ ਕਹਿਣਾ, ਆਪਣੇ ਬੱਚਿਆਂ ਖਾਤਰ ਕਹਿਣਾ ਵੀ ਵਧੀਆ ਚੀਜ਼ ਪਿਆਉਂਗੇ ਤਾਂ ਵਧੀਆ ਬੱਚੇ ਤੰਦਰੁਸਤ ਰਹਿਣਗੇ, ਆਪਣੇ ਮਾਂ ਪਿਓ ਸਹੀ ਰਹਿਣਗੇ। ਇੱਕ ਇੱਕ ਦੋ ਦੋ ਮੱਝਾਂ ਜ਼ਰੂਰ ਰੱਖੋ। ਪਿਆਰ ਭਰੀ ਸਭ ਨੂੰ ਸਤਿ ਸ਼੍ਰੀ ਅਕਾਲ।